ਧਰਤੀ ਪਟਨਾ ਸਾਹਿਬ ਦੀ ਹੋਈ ਅੱਜ ਰੋਸ਼ਨ ਅਪਾਰ, ਜਦੋਂ ਆਏ Guru Gobind singh ji ਬਣ ਆਪ ਨਿਰੰਕਾਰ। ਧਰਤੀ ਪਟਨਾ ਸਾਹਿਬ ਦੀ ਹੋਈ ਅੱਜ ਰੋਸ਼ਨ ਅਪਾਰ, ਜਦੋਂ ਆਏ Guru Gobind singh ji ਬਣ ਆਪ ਨਿਰੰਕਾਰ। ਧੰਨ ਦਸ਼ਮੇਸ਼ ਪਿਤਾ ਜਿਨ੍ਹਾਂ ਦਿੱਤਾ ਜੱਗ ਨੂੰ ਇੱਕ ਸਿੱਖੀ ਨਿਸ਼ਾਨ, ਸੱਚ ਦੀ ਖਾਤਰ ਸੀਸ ਵਾਰਨਾ ਸਿਖਾਇਆ, ਡਰ ਦੇ ਅੰਧੇਰੇ ਨੂੰ ਜੋਤ ਨਾਲ ਮਿਟਾਇਆ। ਸੰਤ ਵੀ ਆਪ ਤੇ ਸਿਪਾਹੀ ਵੀ ਉਹ ਆਪ, ਧਰਤੀ ਪਟਨਾ ਸਾਹਿਬ ਦੀ ਹੋਈ ਅੱਜ ਰੋਸ਼ਨ ਅਪਾਰ, ਜਦੋਂ ਆਏ Guru Gobind singh ji ਬਣ ਆਪ ਨਿਰੰਕਾਰ। ਜਿਹਦੇ ਦਿਲ ਵਿੱਚ ਹੈ ਬਾਣੀ ਤੇ ਹੱਥ ਵਿੱਚ ਹੈ ਤਲਵਾਰ, ਬਣਾ ਕੇ ਕੌਮ ਸ਼ੇਰਾਂ ਦੀ ਰਚ ਦਿੱਤਾ ਇੱਕ ਨਵਾਂ ਹੀ ਇਤਿਹਾਸ। ਹਰ ਇੱਕ ਬੰਦਾ ਰੱਬ ਦਾ ਹੀ ਹੈ, ਉਹਨੇ ਹੈ ਆ ਕੇ ਦੱਸਿਆ, ਨਾ ਕੋਈ ਨੀਚ ਜਾਤ ਤੇ ਨਾ ਕੋਈ ਹੈ ਮਹਾਨ। ਦੇ ਕੇ ਦਾਤ ਅੰਮ੍ਰਿਤ ਦੀ ਉਹਨੇ ਕਰ ਦਿੱਤੇ ਸਭ ਇੱਕ ਸਮਾਨ। ਧਰਤੀ ਪਟਨਾ ਸਾਹਿਬ ਦੀ ਅੱਜ ਹੋਈ ਰੋਸ਼ਨ ਅਪਾਰ, ਜਦੋਂ ਆਏ Guru Gobind singh ji ਆਪ ਨਿਰੰਕਾਰ। ਜਿਹਦੇ ਚਾਰ ਪੁੱਤਰਾਂ ਨੇ ਕਰ ਦਿੱਤੀ ਅਨੋਖੀ ਅਮਰ ਕੁਰਬਾਨੀ, ਸਿੱਖੀ ਸਿਦਕ ਲਈ ਵਾਰ ਦਿੱਤੀ ਆਪਣੀ ਜ਼ਿੰਦਗਾਨੀ। ਸਾਰਾ ਪਰਿਵਾਰ ਵਾਰ ਦਿੱਤਾ ਪੰਥ ਖਾਲਸੇ ਤੋਂ, ਇਹ ਕੁਰਬਾਨੀ ਰਹੂ ਜੁਗਾਂ ਤੱਕ ਯਾਦ। ਧਰਤੀ ਪਟਨਾ ਸਾਹਿਬ ਦੀ ਅੱਜ ਹੋਈ ਰੋਸ਼ਨ ਅਪਾਰ, ਜਦੋਂ ਆਏ Guru Gobind singh ji ਬਣ ਆਪ ਨਿਰੰਕਾਰ। ਉਹਦਾ ਬਾਜ ਨਾ ਡਰੇ ਕਦੇ ਉੱਚੇ ਅਸਮਾਨਾਂ ਤੋਂ, ਉਹਦਾ ਸਿੱਖ ਨਾ ਡਰੇ ਕਦੇ ਜ਼ੁਲਮ ਦੇ ਤੂਫਾਨਾਂ ਤੋਂ। ਉਹਦੀ ਬਾਣੀ ਸਿਖਾਏ ਰਾਹ ਤੇ ਹੈ ਤੁਰਨਾ, ਉਹਦਾ ਬਾਣਾ ਦੱਸੇ ਗਰੂਰ ਨਹੀਂ ਗੌਰਵ ਹੈ ਧਾਰਨਾ। ਸ਼ਸਤਰ ਨਾਲ ਸੱਜਿਆ ਬਾਣੀ ਨਾਲ ਭਰਿਆ, ਸੰਤ ਸਿਪਾਹੀ ਬਣ ਕੇ ਗੁਰੂ ਜੀ ਨੇ ਤਾਰਿਆ। ਪਟਨਾ ਸਾਹਿਬ ਦੀ ਧਰਤੀ ਹੋਈ ਅੱਜ ਧੰਨ ਅਪਾਰ, ਜਿੱਥੇ ਆਏ ਦਸ਼ਮੇਸ਼ ਪਿਤਾ ਆਪ ਬਣ ਨਿਰੰਕਾਰ। ਜਿੱਥੇ ਆਏ ਦਸ਼ਮੇਸ਼ ਪਿਤਾ ਆਪ ਬਣ ਨਿਰੰਕਾਰ।
ਖਾਲਸਾ ਪੰਥ ਰਚ ਕੇ ਦਿੱਤਾ ਇਹ ਪੈਗਾਮ, ਬਾਣੀ ਬਾਣਾ ਸ਼ਸਤਰ ਇਹ ਸਿੱਖੀ ਦੀ ਹੈ ਪਹਿਚਾਨ। ਆਓ ਸਾਰੇ ਮਿਲ ਕੇ ਪ੍ਰਕਾਸ਼ ਪੁਰਬ ਮਨਾਈਏ ਪਿਆਰ ਨਾਲ। ਦਸਮ ਪਿਤਾ ਦੀ ਸਿੱਖਿਆ ਨਿਡਰਤਾ, ਨਿਮਰਤਾ, ਸੇਵਾ, ਸਿਮਰਨ ਸੱਚ ਅਪਣਾਈਏ। ਵਾਹਿਗੁਰੂ ਵਾਹਿਗੁਰੂ ਮੁਖੋਂ ਸਦਾ ਧਿਆਈਏ। ਪਟਨਾ ਸਾਹਿਬ ਦੀ ਧਰਤੀ ਹੋਈ ਅੱਜ ਧੰਨ ਅਪਾਰ, ਜਿੱਥੇ ਆਏ ਦਸ਼ਮੇਸ਼ ਪਿਤਾ ਬਣ ਆਪ ਨਿਰੰਕਾਰ, ਬਣ ਆਪ ਨਿਰੰਕਾਰ। ਜੇ ਤੁਹਾਨੂੰ ਇਹ ਪਵਿੱਤਰ Kavita ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਅਸੀਂ ਰਲ ਮਿਲ ਕੇ ਆਤਮਿਕ ਰੌਸ਼ਨੀ ਵੰਡਦੇ ਰਹੀਏ।